ਤੇ ਜਿਹੜਾ ਵਿਰੋਧ ਹੈ ਇਹ ਸਾਡਾ ਮੁੱਖ ਮੰਤਰੀ ਹਰਿਆਣੇ ਨਾਲ ਆ। ਜੇ ਉਹ ਹੁੱਡਾ ਹੁੰਦਾ, ਭੁਪਿੰਦਰ ਸਿੰਘ ਹੁੱਡਾ, ਅਸੀਂ ਉਹਦਾ ਹੀ ਵਿਰੋਧ ਕਰਦੇ ਜੇ ਸਾਡੇ ਕਿਸਾਨ ਭਰਾਵਾਂ ਨੂੰ ਰੋਕਦਾ। ਅਸੀਂ ਖਨੌਰੀ ਜਾਂਦੇ ਆ, ਅਸੀਂ ਜਾਤ ਦੇ ਕੇ ਜਾਂਦੇ ਆ ਵੀ ਉੱਥੇ ਵੀ ਡੱਲੇਵਾਲ ਭੁੱਖ ਹੜਤਾਲ ਤੇ ਬੈਠਾ, ਮੈਂ Saini ਮੈਂ ਨਹੀਂ ਜਾਣਾ। ਅਸੀਂ ਦਿੱਲੀ ਗਏ ਪਹਿਲਾਂ, ਉੱਥੇ ਕਿੰਨੀ ਰਾਤ ਰਹਿ ਗਏ, ਅਸੀਂ ਜਾਤ ਦੇ ਕੇ ਗਏ ਆ। ਜਿਹੜੀ ਖੇਤੀ ਹੈ ਉਹ Saini ਦੀ ਵੀ, ਜੱਟ ਦੀ ਵੀ ਆ, ਬਾਕੀ ਜਾਤੀਆਂ ਦੀ ਵੀ ਆ। ਮੈਨੂੰ ਪਰਸੋਂ ਫੋਨ ਆਇਆ ਰਾਤ ਨੂੰ, ਮੈਂ ਵੀ ਉਰੇ ਜਾਣਾ ਸੀਗਾ, ਮੈਂ ਵੀ ਭੁਲੇਖੇ ਸੀਗਾ ਵੀ Saini ਸਮਾਗਮ ਦਾ ਪ੍ਰੋਗਰਾਮ ਹੈ। ਮੈਨੂੰ ਲਾਲਪੁਰੇ, ਅਜੇ ਵੀ ਲਾਲਪੁਰੇ ਦਾ ਫੋਨ ਆਉਂਦਾ। ਇਹ ਸਭ ਤੋਂ ਪਹਿਲੀ ਮੀਟਿੰਗ ਤੁਹਾਨੂੰ ਦੱਸਦਾ ਮੈਂ ਸ਼ੁਰੂ ਹੋਈ ਸੀਗੀ ਗੁਰਦੁਆਰਾ ਭੱਠਾ ਸਾਹਿਬ 'ਚ। ਨਹੀਂ ਮੈਂ ਜਾ ਕੇ ਕਸਮ ਖਾਂਦਾ ਮੇਰਾ ਕੱਖ ਨਾ ਰਹੇ। ਮੈਂ ਵੀ ਇਹੀ ਕਹਿੰਦਾ ਵੀ ਅਰਦਾਸ ਕਰ ਦਵੇ ਸਾਰੇ ਉੱਥੇ ਇਕੱਠੇ ਹੋ ਕੇ ਵੀ ਇਹਦੇ ਪਿੱਛੇ ਲਾਲਪੁਰਾ ਨਹੀਂ ਸੀ। ਦੋ ਸਾਡੇ ਡਾਕਟਰ ਬਲਬੀਰ Saini ਤੇ ਹਰਦੀਪ ਮੁੰਡੀਆਂ, ਇਹ ਵੀ Saini ਸਮਾਜ ਤੋਂ ਆਮ ਆਦਮੀ ਪਾਰਟੀ 'ਚ ਮੁੱਖ ਮੰਤਰੀ ਬਣੇ, ਉਹਨਾਂ ਸਨਮਾਨ ਕਿਉਂ ਨਹੀਂ ਕਰਿਆ ਉਰੇ ਇਹਨਾਂ ਨੇ? ਕਿਉਂਕਿ ਇਹਨਾਂ ਸਾਬਤ ਕਰਤਾ ਵੀ ਮੁੱਖ ਮੰਤਰੀ ਹਰਿਆਣਾ ਸਹੀ ਹੈ, ਉਹ ਸਾਡੇ ਗੋਲੀ ਮਾਰੇ, ਉਹ ਉਹਨਾਂ ਜਾਤੀ ਦੇਖ ਕੇ ਗੋਲੀ ਤਾਂ ਵੱਜੀ ਸ਼ੁਭ ਕਰਨ ਦੀ, ਮੈਨੂੰ ਯਾਦ ਨਹੀਂ ਪਤਾ ਉਹਦੀ ਕਿਆ ਮੁੰਡੇ ਦੀ ਅੱਜ ਤੱਕ। ਤੇ ਇਹ ਜਿਹੜੀ ਗੱਲ ਕਰਦੇ ਆ ਵੀ ਇਹ ਜਾਤੀ ਢਿੱਲੋਂ ਨੂੰ ਤਕਲੀਫ ਹੈ, ਕਿਤੇ ਹੋਰ ਨੂੰ ਤਕਲੀਫ ਹੈ, ਕਿਸੇ ਨੂੰ ਤਕਲੀਫ ਨਹੀਂ, ਹਰ ਇੱਕ ਉਸ ਬੰਦੇ ਨੂੰ ਤਕਲੀਫ ਹੈ ਜਿਹੜਾ ਪੰਜਾਬ ਦਾ ਦੁੱਖ ਸਮਝਦਾ। ਮੈਂ ਮੈਂ ਪ੍ਰਣ ਕਰਦਾ ਇਹ ਉਰੇ ਅੱਜ ਐਲਾਨ ਕਰਕੇ ਜਾਣ ਮੁੱਖ ਮੰਤਰੀ ਹਰਿਆਣੇ ਦੇ ਵੀ ਮੈਂ ਜਾ ਕੇ ਬੈਰੀਕੇਡ ਖੋਲਦਾ, ਮੈਂ ਉਰੇ ਤੋਂ ਨੰਗੇ ਪੈਰੀ ਜਾਊਂਗਾ ਸਨਮਾਨ ਕਰਨ ਦਾ।
ਬਰਾਦਰੀ ਨੇ ਪ੍ਰੋਗਰਾਮ ਰੱਖਿਆ ਹੋਇਆ ਤੇ ਤੁਹਾਨੂੰ ਉਹ ਕਹਿੰਦੇ ਇਸ ਗੱਲ ਦੀ ਬਹੁਤ ਹੋਈ ਪਈ ਹੈ ਵੀ ਇਹਨਾਂ ਦੀ ਬਰਾਦਰੀ ਚੋਂ ਮੁੱਖ ਮੰਤਰੀ ਕਿਉਂ ਬਣ ਗਿਆ।
ਦੇਖੋ, ਘਟੀਆ ਸੋਚ ਆ। ਅਸੀਂ ਤਾਂ bhagwantman ਦਾ ਵੀ ਵਿਰੋਧ ਕਰਦੇ ਹਾਂ, ਉਹਦੀ ਬਰਾਦਰੀ ਵੇਖ ਕੇ ਵਿਰੋਧ ਕਰਦੇ ਹਾਂ। ਜਿੰਨੇ ਗੋਲੀਆਂ ਚਲਾਈਆਂ ਔਰ ਜਿਨ੍ਹਾਂ ਤੇ ਚਲਾਈਆਂ, ਉਹਨਾਂ ਨੇ ਬਰਾਦਰੀਆਂ ਵੇਖ ਕੇ ਚਲਾਈਆਂ।
ਉਹ ਬਾਈ ਜੀ, ਉਹ ਕਹਿੰਦੇ ਨਾ ਤੁਸੀਂ ਇੱਥੇ ਦੇ ਜੰਮੇ ਨਾ ਪਲੇ, ਵੀ ਮੈਂ ਤੁਹਾਡੇ ਬਾਬਤ ਸਵਾਲ ਕੀਤਾ ਸੀ, ਉਹ ਕਹਿੰਦੇ ਮੈਂ ਇਹਦਾ ਕੋਈ ਜਵਾਬ ਨਹੀਂ ਦੇਣਾ, ਉਹ ਕਹਿੰਦਾ ਇੱਥੇ ਜੰਮਿਆ ਪਲਿਆ।
ਵੀ ਜੰਮਿਆ ਦਾ ਉਹਨੂੰ ਕਹ ਮੇਰਾ ਬਰਥ ਸਰਟੀਫਿਕੇਟ ਵੇਖਿਆ ਕਿੱਥੋਂ ਦਾ, ਜਾ ਕੇ ਚੈੱਕ ਕਰ ਲੈ ਅਨੰਦਪੁਰ ਸਾਹਿਬ ਦਾ। ਮੇਰੀ ਗੱਲ ਸੁਣੋ, ਤੁਸੀਂ ਕਹਿ ਰਹੇ ਹੋ ਨਾ ਵੀ ਬਾਰ-ਬਾਰ ਉਹ ਜਿਹੜੀਆਂ ਗੱਲਾਂ ਕਰ ਰਿਹਾ, ਆਹ ਦੇਖੋ, ਆਹ ਭਾਰਤੀ ਜਨਤਾ ਪਾਰਟੀ ਦਾ ਲੈਟਰ ਪੈਡ ਆ, ਆ ਅਜੇਵੀਰ ਸਿੰਘ ਲਾਲਪੁਰਾ ਵਾ, ਆਹ ਪਰਮਿਸ਼ਨ ਲੈ ਰਿਹਾ ਪ੍ਰੋਗਰਾਮ ਕਰਾਉਣ ਦੀ। ਜਦੋਂ ਜਨਰਲ ਡਾਇਰ ਨੇ ਆਪਣਾ ਕੀ ਕਹਿੰਦੇ ਗੋਲੀਆਂ ਚਲਾਈਆਂ ਸੀ ਤੇ ਕਿਹੜੇ ਪਰਿਵਾਰ ਨੇ ਉਹਨਾਂ ਦਾ ਸਨਮਾਨ ਕੀਤਾ ਸੀ? ਲੋਕ ਅੱਜ ਉਹਨਾਂ ਨੂੰ ਜੁੱਤੀਆਂ ਮਾਰਦੇ ਆ।
ਹਰਿਆਣੇ ਦੇ ਮੁੱਖ ਮੰਤਰੀ ਨਾਇਬ Saini ਦਾ ਵਿਰੋਧ ਕੀਤਾ ਗਿਆ ਹੈ। ਬਰਿੰਦਰ ਢਿੱਲੋਂ ਹੋਰੀ ਜਿਹੜੇ ਨੇ ਇੱਥੇ ਮੌਜੂਦ ਨੇ ਤੇ ਅਸੀਂ ਅਜੇ ਵੀਰ ਹੋਰਾਂ ਦੇ ਨਾਲ ਗੱਲ ਕਰ ਰਹੇ ਸੀਗੇ। ਉਹ ਕਹਿ ਰਹੇ ਕਿ ਉਹ ਕੌਣ ਹੈ ਵਿਰੋਧ ਕਰਨ ਵਾਲਾ, ਉਹ ਇੱਥੋਂ ਦਾ ਨਾ ਜੰਮਿਆ ਹੋਇਆ ਨਾ ਇੱਥੋਂ ਦਾ ਪਲਿਆ ਹੋਇਆ, ਉਹ ਇੱਥੇ ਆ ਕੇ ਵਿਰੋਧ ਕਰ ਰਿਹਾ। ਬਰਿੰਦਰ ਢਿੱਲੋਂ ਨੇ ਹੱਥਾਂ ਦੇ ਵਿੱਚ ਤਖਤੀਆਂ ਨੇ, ਹਰਿਆਣੇ ਦੀ ਖੂਨੀ ਸੀਐਮ ਮੁਰਦਾਬਾਦ, ਇਸ ਤਰੀਕੇ ਦੇ ਨਾਲ ਸ਼ਬਦ ਲਿਖੇ ਹੋਏ ਨੇ। ਬਰਿੰਦਰ ਢਿੱਲੋਂ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ ਤੇ ਜਿਸ ਤਰੀਕੇ ਦਾ ਸਾਰਾ ਮਾਹੌਲ ਹੋਇਆ।
ਸਿਆਸੀ ਪਾਰਟੀਆਂ ਨੇ ਤਾਂ ਕਰਨਾ ਹੀ ਹੁੰਦਾ ਵਾ ਇਸ ਗੱਲ ਦੇ ਉੱਤੇ, ਲੇਕਿਨ ਇਹ ਲੋਕਾਂ ਨੂੰ ਵੀ ਫੈਸਲਾ ਕਰਨਾ ਚਾਹੀਦਾ ਵਾ ਵੀ ਕੀ ਨਾਇਬ Saini ਨੂੰ ਸਾਨੂੰ ਫੁੱਲਾਂ ਦੇ ਹਾਰ ਪਾਣੇ ਚਾਹੀਦੇ। ਦੇਖੋ, ਅਸੀਂ ਕੋਈ ਕਿਸੇ ਦਾ ਪ੍ਰੋਗਰਾਮ ਨਹੀਂ ਖਰਾਬ ਕਰਨਾ ਚਾਹੁੰਦੇ, ਅਸੀਂ ਕੋਈ ਇਹ ਨਹੀਂ ਕਰਨਾ ਚਾਹੁੰਦੇ ਵੀ ਉਹ ਜਿਹੜੇ ਉਹ ਏਜੰਡਾ ਚਲਾਉਣਾ ਚਾਹੁੰਦੇ ਆ ਵੀ ਸ਼ਾਇਦ ਇੱਕ ਬਰਾਦਰੀ ਨੂੰ ਦੂਜੀ ਬਰਾਦਰੀ ਨਾਲ ਲਾਲਪੁਰਾ ਸਾਹਿਬ ਦੀ ਕੋਸ਼ਿਸ਼ ਆ ਵੀ ਮੈਂ ਖੜੀ ਕਰਕੇ ਇਸ ਤੇ ਬਰਾਦਰੀਆਂ ਦੀ ਰਾਜਨੀਤੀ ਖੜੀ ਕਰਕੇ ਮੈਂ ਆਪਣੀ ਰੋਟੀਆਂ ਸੇਕ ਲਾਂ। ਲੇਕਿਨ ਮੈਂ ਅਸੀਂ ਨਾ ਕਿਸੇ ਬਰਾਦਰੀ ਦਾ ਵਿਰੋਧ ਕਰ ਰਹੇ ਹਾਂ, ਨਾ ਪ੍ਰੋਗਰਾਮ ਦਾ ਵਿਰੋਧ ਕਰ ਰਹੇ ਹਾਂ, ਅਸੀਂ ਨਾਇਬ ਸਿੰਘ Saini ਦਾ ਵਿਰੋਧ ਕਰ ਰਹੇ ਹਾਂ, ਜਿਹੜੇ ਕਿ ਜਿਨ੍ਹਾਂ ਨੇ ਸ਼ੁਭਕਰਨ ਦੇ ਕਾਤਲਾਂ, ਸ਼ੁਭਕਰਨ ਦਾ ਕਾਤਲ ਆ, ਕਿਸਾਨਾਂ ਦਾ ਰਸਤਾ ਰੋਕਿਆ ਹੋਇਆ, ਅੱਜ ਵੀ ਉਹਨਾਂ ਨੂੰ ਜਾਣ ਨਹੀਂ ਦੇ ਰਿਹਾ। ਡੱਲੇਵਾਲ ਸਾਹਿਬ ਜਿਹਦੇ ਕਰਕੇ ਅੱਜ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਆ ਦਿੱਲੀ ਦੀ ਬਜਾਏ, ਉਹ ਨਾਇਬ ਸਿੰਘ Saini ਜਿਹੜਾ ਮੁੱਖ ਮੰਤਰੀ ਹਰਿਆਣਾ ਵਾ, ਮੁੱਖ ਮੰਤਰੀ ਹਰਿਆਣੇ ਦਾ ਵਿਰੋਧ ਆ ਔਰ ਹਰ ਪੱਖੋਂ ਵਿਰੋਧ ਆ, ਜਿਹਦੇ ਨਾਲ ਅਸੀਂ ਆਪਣੀ ਜ਼ਮੀਰਾਂ ਨੂੰ ਅਸੀਂ ਜਵਾਬ ਦੇ ਸਕੀਏ। ਨਾ ਅਸੀਂ ਕਿਸੇ ਬੰਦੇ ਨੂੰ ਜਵਾਬ ਦਈਆਂ, ਨਾ ਅਸੀਂ ਕਿਸੇ ਹੋਰ ਨੂੰ ਜਵਾਬ ਦਈਆਂ, ਅਸੀਂ ਆਪਣੀ ਜ਼ਮੀਰ ਨੂੰ ਜਵਾਬ ਦਈਆਂ ਵੀ ਮੁੱਖ ਮੰਤਰੀ ਇੱਥੋਂ ਆਇਆ ਸੀ ਔਰ ਉਹਨੂੰ ਲੱਗਦਾ ਸੀ ਵੀ ਮੇਰਾ ਸਵਾਗਤ ਹੋ ਜਾਊਗਾ। ਆਹ ਕੁਝ ਲੋਕ ਖੜੇ ਸੀਗੇ ਇੱਥੇ ਜਿਹੜੇ ਉਹਨਾਂ ਦਾ ਵਿਰੋਧ ਕਰ ਰਹੇ ਸੀਗੇ, ਤਾਂ ਕਿ ਉਹਨੂੰ ਪਤਾ ਚੱਲੇ ਵੀ ਪੰਜਾਬੀਆਂ ਦਾ ਖੂਨ ਜਿਹੜਾ ਵਾ ਹੱਲੇ ਪਾਣੀ ਨਹੀਂ ਹੋਇਆ। ਔਰ ਇਹ ਜਿਹੜੇ ਲਾਲਪੁਰਾ ਪਰਿਵਾਰ ਜਿਹੜੀ ਰਾਜਨੀਤੀ ਕਰਨਾ ਚਾਹ ਰਿਹਾ ਵਾ ਬਰਾਦਰੀ ਨੂੰ ਅੱਗੇ ਕਰਕੇ, ਉਹਨਾਂ ਨੂੰ ਵੀ ਜਵਾਬ ਸੀ ਵੀ ਇਹੋ ਜਿਹੀ ਰਾਜਨੀਤੀ ਅਸੀਂ ਭਾਈਆਂ ਨੂੰ ਭਾਈ ਨਾਲ ਲੜਾਉਣ ਦੀ ਔਰ ਵੰਡਣ ਦੀ ਨਹੀਂ ਚੱਲਣ ਦੇਵਾਂਗੇ।
ਲਾਲਪੁਰਾ ਪਰਿਵਾਰ ਕਹਿੰਦੇ,
ਬਾਈ ਜੀ, ਉਹ ਕਹਿੰਦੇ ਸਾਡਾ ਤਾਂ ਪ੍ਰੋਗਰਾਮ ਨਹੀਂ ਸੀ, ਲਾਲਪੁਰਾ ਪਰਿਵਾਰ ਨੇ ਇਹ ਗੱਲ ਸਪਸ਼ਟ ਕੀਤੀ। ਉਹ ਕਹਿੰਦੇ ਸਾਡਾ ਥੋੜੀ ਪ੍ਰੋਗਰਾਮ, ਬਰਾਦਰੀ ਨੇ ਪ੍ਰੋਗਰਾਮ ਰੱਖਿਆ ਹੋਇਆ ਤੇ ਤੁਹਾਨੂੰ ਉਹ ਕਹਿੰਦੇ ਇਸ ਗੱਲ ਦੀ ਬਹੁਤ ਹੋਈ ਪਈ ਹੈ ਵੀ ਇਹਨਾਂ ਦੀ ਬਰਾਦਰੀ ਚੋਂ ਮੁੱਖ ਮੰਤਰੀ ਕਿਉਂ ਬਣ ਗਿਆ।
ਦੇਖੋ, ਘਟੀਆ ਸੋਚ ਆ। ਅਸੀਂ ਤਾਂ bhagwantman ਦਾ ਵੀ ਵਿਰੋਧ ਕਰਦੇ ਆ, ਉਹਦੀ ਬਰਾਦਰੀ ਵੇਖ ਕੇ ਵਿਰੋਧ ਕਰਦੇ ਆ। ਜਦੋਂ ਅਗਰ ਮੰਨ ਲਓ ਕੱਲ ਨੂੰ ਕੋਈ ਵੀ ਬਰਾਦਰੀ ਵਾਲਾ ਬੰਦਾ, ਇਹੋ ਹੀ ਤਾਂ ਲੋਕਾਂ ਦੇ ਵਿੱਚ ਗੱਲ ਪਹੁੰਚਾਉਣ ਦੀ ਇਹਨਾਂ ਦੀ ਕੋਸ਼ਿਸ਼ ਆ ਨਾ ਵੀ ਇਹ ਬਰਾਦਰੀ ਦਾ ਵਿਰੋਧ ਕਰ ਰਹੇ ਆ। ਜਿੰਨੇ ਗੋਲੀਆਂ ਚਲਾਈਆਂ ਔਰ ਜਿਨ੍ਹਾਂ ਤੇ ਚਲਾਈਆਂ, ਉਹਨਾਂ ਨੇ ਬਰਾਦਰੀਆਂ ਵੇਖ ਕੇ ਚਲਾਈਆਂ। ਜਿਹੜੇ ਕਿਸਾਨ ਉੱਥੇ ਬੈਠੇ ਆ, ਉਹ ਬਰਾਦਰੀ ਦੇ ਹਿਸਾਬ ਨਾਲ ਬੈਠੇ ਆ।
ਤੁਸੀਂ ਕਿਸ ਆਧਾਰ ਤੇ ਵਿਰੋਧ ਕਰ ਰਹੇ ਹੋ ਬਾਈ ਜੀ? ਉਹ ਕਹਿੰਦੇ ਨਾ ਤੁਸੀਂ ਇੱਥੇ ਦੇ ਜੰਮੇ ਨਾ ਪਲੇ, ਵੀ ਮੈਂ ਤੁਹਾਡੇ ਬਾਬਤ ਸਵਾਲ ਕੀਤਾ ਸੀ, ਉਹ ਕਹਿੰਦੇ ਮੈਂ ਇਹਦਾ ਕੋਈ ਜਵਾਬ ਨਹੀਂ ਦੇਣਾ। ਉਹ ਕਿਹੜਾ ਇੱਥੇ ਜੰਮਿਆ ਪਲਿਆ ਕੌਣ ਹੁੰਦਾ ਉਹ?
ਦੇਖੋ, ਉਹਨਾਂ ਨੂੰ ਪੁੱਛੋ ਵੀ ਅਗਰ ਇਸ ਆਧਾਰ ਦੇ ਉੱਤੇ ਸਵਾਲ ਕਰਨੇ ਆ, ਫਿਰ ਤਾਂ ਮੋਦੀ ਨੂੰ ਕੋਈ ਸਵਾਲ ਹੀ ਨਹੀਂ ਕਰ ਸਕਦਾ ਫਿਰ ਤਾਂ। ਔਰ ਅਗਰ ਜੰਮਣ ਪਲਣ ਦੀ ਵੀ ਗੱਲ ਆ ਤੇ ਉਹਨਾਂ ਨੂੰ ਕੋਈ ਸ਼ਾਇਦ ਮੇਰਾ ਇਹ ਇਹ ਜਿਹੜਾ ਇੱਕ ਮੁੱਦੇ ਨੂੰ ਭਟਕਾਉਣ ਦੀ ਗੱਲ ਨਹੀਂ ਹੁੰਦੀ ਵੀ ਜੰਮਿਆ ਦਾ, ਉਹਨੂੰ ਕਹ ਮੇਰਾ ਬਰਥ ਸਰਟੀਫਿਕੇਟ ਵੇਖਿਆ ਕਿੱਥੋਂ ਦਾ, ਜਾ ਕੇ ਚੈੱਕ ਕਰ ਲੈ ਅਨੰਦਪੁਰ ਸਾਹਿਬ ਦਾ। ਜਿੰਨਾ ਕਿ ਇਹ ਇਹ ਨਾ ਜਦੋਂ ਮੁੱਦਿਆਂ ਨੂੰ ਭਟਕਾਣਾ ਹੋਵੇ ਜਾਂ ਜਦੋਂ ਕਿਸੇ ਗੱਲ ਦੇ ਉੱਤੇ ਖੜਨਾ ਨਾ ਹੋਵੇ ਔਰ ਆਪਣੀ ਗੱਲ ਨੂੰ ਛੁਪਾ ਕੇ ਚੋਰੀ ਛਿਪੀ ਸੱਜੇ ਖੱਬੇ ਕੱਢਣਾ ਹੋਵੇ, ਉਦੋਂ ਇਹ ਜੇ ਮੇਰੀ ਔਰ ਉਹਨਾਂ ਦੀ ਲੜਾਈ ਥੋੜਾ ਵਾ। ਅਗਰ ਮੇਰੀ ਔਰ ਉਹਨਾਂ ਦੀ ਨਿੱਜੀ ਲੜਾਈ ਆ ਤੇ ਫਿਰ ਉਹ ਤਾਂ ਬੜੇ ਤਰੀਕੇ ਆ ਲੜਨ ਦੇ, ਬੜੇ ਪਲੇਟਫਾਰਮ ਆ।
ਉਹ ਕਹਿੰਦੇ ਬਰਿੰਦਰ ਢਿੱਲੋਂ ਫੁੱਟ ਪਾਉਣਾ ਚਾਹੁੰਦੇ ਨੇ ਸੈਣੀ ਸਮਾਜ ਤੇ ਬਾਕੀਆਂ ਦੇ ਵਿੱਚ।
ਆਹ ਖੜੇ ਸੈਣੀ ਸਮਾਜ ਦੇ ਲੋਕ, ਤੁਸੀਂ ਪੁੱਛ ਲਓ।
ਸੈਣੀ ਸਮਾਜ ਤੋਂ ਤੁਸੀਂ?
ਹਾਂਜੀ, ਮੈਂ ਸਰਬਜੀਤ ਸਿੰਘ Saini, ਅਸੀਂ ਸੈਣੀ ਸਮਾਜ ਤੋਂ ਹੈ।
ਆ ਆ ਖੜੇ ਸੈਣੀ ਸਮਾਜ ਦੇ ਲੋਕ,
ਇਹਦੇ 'ਚ ਜਿਹੜਾ ਵਿਰੋਧ ਹੈ, ਜਿਹੜੇ Saini ਹੈ, ਮੇਰਾ ਨਾਮ ਸਰਬਜੀਤ ਸਿੰਘ Saini ਹੈ, ਮੈਂ ਰੋਪੜ ਦਾ ਕੌਂਸਲਰ ਵੀ ਹਾਂ।
ਨਾਮ ਦੱਸ ਦਿਓ ਨਾ ਆਪਣਾ।
ਤੇ ਜਿਹੜਾ ਵਿਰੋਧ ਹੈ ਇਹ ਸਾਡਾ ਮੁੱਖ ਮੰਤਰੀ ਹਰਿਆਣੇ ਨਾਲ ਆ। ਜੇ ਉਹ ਹੁੱਡਾ ਹੁੰਦਾ, ਭੁਪਿੰਦਰ ਸਿੰਘ ਹੁੱਡਾ, ਅਸੀਂ ਉਹਦਾ ਹੀ ਵਿਰੋਧ ਕਰਦੇ ਜੇ ਸਾਡੇ ਕਿਸਾਨ ਭਰਾਵਾਂ ਨੂੰ ਰੋਕਦਾ। ਅਸੀਂ ਖਨੌਰੀ ਜਾਂਦੇ ਆ, ਅਸੀਂ ਜਾਤ ਦੇ ਕੇ ਜਾਂਦੇ ਆ ਵੀ ਉੱਥੇ ਵੀ ਡੱਲੇਵਾਲ ਭੁੱਖ ਹੜਤਾਲ ਤੇ ਬੈਠਾ, ਮੈਂ Saini ਮੈਂ ਨਹੀਂ ਜਾਣਾ। ਅਸੀਂ ਦਿੱਲੀ ਗਏ ਪਹਿਲਾਂ, ਉੱਥੇ ਕਿੰਨੀ ਰਾਤ ਰਹਿ ਗਏ, ਅਸੀਂ ਜਾਤ ਦੇ ਕੇ ਗਏ ਆ। ਜਿਹੜੀ ਖੇਤੀ ਹੈ ਉਹ Saini ਦੀ ਵੀ, ਜੱਟ ਦੀ ਵੀ ਆ, ਬਾਕੀ ਜਾਤੀਆਂ ਦੀ ਵੀ ਆ। ਆ ਤਾਂ ਨਵੇਂ ਹੀ ਇਕੱਠਾ ਕਰ ਲਿਆ ਇਹਨਾਂ ਨੇ। ਮੈਨੂੰ ਪਰਸੋਂ ਫੋਨ ਆਇਆ ਰਾਤ ਨੂੰ, ਮੈਂ ਵੀ ਉਰੇ ਜਾਣਾ ਸੀਗਾ, ਮੈਂ ਵੀ ਭੁਲੇਖੇ ਸੀਗਾ ਵੀ Saini ਸਮਾਗਮ ਦਾ ਪ੍ਰੋਗਰਾਮ ਹੈ ਇਹ। ਮੈਨੂੰ ਲਾਲਪੁਰੇ, ਅਜੇ ਵੀ ਲਾਲਪੁਰੇ ਦਾ ਫੋਨ ਆਉਂਦਾ। ਇਹ ਸਭ ਤੋਂ ਪਹਿਲੀ ਮੀਟਿੰਗ ਤੁਹਾਨੂੰ ਦੱਸਦਾ ਮੈਂ ਸ਼ੁਰੂ ਹੋਈ ਸੀਗੀ ਗੁਰਦੁਆਰਾ ਭੱਠਾ ਸਾਹਿਬ 'ਚ। ਨਹੀਂ ਮੈਂ ਜਾ ਕੇ ਕਸਮ ਖਾਂਦਾ ਮੇਰਾ ਕੱਖ ਨਾ ਰਹੇ। ਤੇ ਜਿਹੜੇ ਕਹਿੰਦੇ ਆ ਕਮੇਟੀ ਵਾਲੇ ਇਹਨਾਂ ਨੂੰ ਗੁਰਦੁਆਰੇ ਬੁਲਾਓ, ਉੱਥੇ ਭੱਠਾ ਸਾਹਿਬ ਜਿੱਥੇ ਪਹਿਲੀ ਮੀਟਿੰਗ ਹੋਈ ਸੀ। ਫਿਰ ਮੈਂ ਕਹਿੰਦਾ ਵੀ ਜਿਵੇਂ ਇੱਕ ਹਰਸਿਮਰਤ ਕੌਰ ਬਾਦਲ ਦੀ ਨਾ ਅਰਦਾਸ ਸੁਣੀ ਗਈ ਸੀ ਵੀ ਜਿਹੜੇ ਪਾਪੀ ਹੋਣਗੇ ਉਹਨਾਂ ਕੱਖ ਨਾ ਰਹੇ, ਮੈਂ ਵੀ ਇਹੀ ਕਹਿੰਦਾ ਵੀ ਅਰਦਾਸ ਕਰ ਦਵੇ ਸਾਰੇ ਉੱਥੇ ਇਕੱਠੇ ਹੋ ਕੇ ਵੀ ਇਹਦੇ ਪਿੱਛੇ ਲਾਲਪੁਰਾ ਨਹੀਂ ਸੀ। ਮੈਨੂੰ ਪਰਸੋਂ ਲਾਲਪੁਰੇ ਦਾ ਫੋਨ ਆਇਆ, ਉਦੋਂ ਵੀ ਜੋ ਮੀਟਿੰਗ ਹੋਈ ਮੈਂ ਉੱਥੇ ਵੀ ਇਹ ਗੱਲ ਕਹੀ ਵੀ ਚੰਗੀ ਗੱਲ ਆ ਸਾਡੇ ਜਾਤੀ ਤੋਂ ਮੁੱਖ ਮੰਤਰੀ ਬਣੇ ਆ। ਵੀ ਇਹਦੇ 'ਚ ਇਹ ਵੀ ਗੱਲ ਮੈਂ ਕਹੀ, ਮੈਂ ਕਿਹਾ ਦੋ ਸਾਡੇ ਡਾਕਟਰ ਬਲਬੀਰ Saini ਤੇ ਹਰਦੀਪ ਮੁੰਡੀਆਂ, ਇਹ ਵੀ Saini ਸਮਾਜ ਤੋਂ ਆਮ ਆਦਮੀ ਪਾਰਟੀ 'ਚ ਮੁੱਖ ਮੰਤਰੀ ਬਣੇ, ਉਹਨਾਂ ਸਨਮਾਨ ਕਿਉਂ ਨਹੀਂ ਕਰਿਆ ਉਰੇ ਇਹਨਾਂ ਨੇ?
ਜੇ Saini ਜਾਤੀ ਦੀ ਗੱਲ ਕਰਦੇ ਆ ਤਾਂ ਸਾਡੇ ਤਾਂ ਰਾਜਸਥਾਨ ਤੋਂ ਪਹਿਲਾਂ ਮੁੱਖ ਮੰਤਰੀ ਰਹੇ ਆ, ਉਹਨਾਂ ਦਾ ਸਨਮਾਨ ਕਿਉਂ ਨਹੀਂ ਕਰਿਆ? ਬੀਜੇਪੀ ਨਾਲ ਸੰਬੰਧਿਤ ਮੁੱਖ ਮੰਤਰੀ ਹੈ, ਇਹਨਾਂ ਨੂੰ ਜਾਣ ਕੇ ਉਰੇ ਬੁਲਾਇਆ ਗਿਆ ਪੰਜਾਬ 'ਚ, ਕਿਉਂਕਿ ਇਹਨਾਂ ਸਾਬਤ ਕਰਤਾ ਵੀ ਮੁੱਖ ਮੰਤਰੀ ਹਰਿਆਣਾ ਸਹੀ ਹੈ। ਉਹ ਸਾਡੇ ਗੋਲੀ ਮਾਰੇ, ਉਹ ਉਹਨਾਂ ਜਾਤੀ ਦੇਖ ਕੇ ਗੋਲੀ ਤਾਂ ਵੱਜੀ ਨਹੀਂ ਸ਼ੁਭ ਕਰਨ ਦੀ। ਮੈਨੂੰ ਯਾਦ ਨਹੀਂ ਪਤਾ ਉਹਦੀ ਕਿਆ ਮੁੰਡੇ ਦੀ ਅੱਜ ਤੱਕ, ਸ਼ਾਇਦ ਤੁਸੀਂ ਪੱਤਰਕਾਰ ਹੋ, ਤੁਹਾਨੂੰ ਪਤਾ ਹੋਊਗੀ ਜਾਤ ਕਿਆ ਉਹਦੀ, ਤੁਸੀਂ ਵੀ ਜਾਤ ਨਹੀਂ ਦੱਸ ਸਕਦੇ। ਸਾਨੂੰ ਪਤਾ ਉਹ ਪੰਜਾਬੀ ਆ, ਉਹ ਹੱਕਾਂ ਲਈ ਲੜਨ ਗਿਆ ਤਾਂ ਉਹਨੇ ਗੋਲੀ ਖਾ ਲਈ, ਸਾਨੂੰ ਯਾਦ ਨਹੀਂ ਪਤਾ ਉਹਦੀ ਕੀ ਸੀ ਮੁੰਡੇ ਦੀ। ਤੇ ਇਹ ਜਿਹੜੀ ਗੱਲ ਕਰਦੇ ਆ ਵੀ ਇਹ ਜਾਤੀ ਢਿੱਲੋਂ ਨੂੰ ਤਕਲੀਫ ਹੈ, ਕਿਤੇ ਹੋਰ ਨੂੰ ਤਕਲੀਫ ਹੈ, ਕਿਸੇ ਨੂੰ ਤਕਲੀਫ ਨਹੀਂ, ਹਰ ਇੱਕ ਉਸ ਬੰਦੇ ਨੂੰ ਤਕਲੀਫ ਹੈ ਜਿਹੜਾ ਪੰਜਾਬ ਦਾ ਦੁੱਖ ਸਮਝਦਾ, ਜਿਹੜਾ ਕਿਸਾਨਾਂ ਦਾ ਦੁੱਖ ਸਮਝਦਾ।
ਪਰ ਮੈਂ ਤਾਂ ਇਹ ਵੀ ਮੰਨਦਾ ਵੀ ਬਾਈ ਜੀ Saini ਜੇ ਸਮਾਜ ਦੇ ਵਿੱਚੋਂ ਨੇ ਉਹ ਮੁੱਖ ਮੰਤਰੀ ਬਣ ਗਏ, ਕੱਲ੍ਹ ਨੂੰ ਹੁਣ ਤੱਕ ਨਹੀਂ ਜਾਣ ਦਿੱਤਾ, ਕੱਲ੍ਹ ਨੂੰ ਹੋਰ ਕਿਸਾਨਾਂ ਦੀਆਂ ਸ਼ਹਾਦਤਾਂ ਹੋ ਜਾਂਦੀਆਂ, ਫਿਰ ਕਲੰਕ ਵੀ ਤਾਂ Saini ਦੇ ਨਾਂ ਤੇ ਹੀ ਲਾਊਂਗਾ ਇਹੀ ਮੁੱਖ ਮੰਤਰੀ।
ਮੈਂ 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 ਪ੍ਰਣ ਕਰਦਾ ਇਹ ਉਰੇ ਅੱਜ ਐਲਾਨ ਕਰਕੇ ਜਾਣ ਮੁੱਖ ਮੰਤਰੀ ਹਰਿਆਣੇ ਦੇ ਵੀ ਮੈਂ ਜਾ ਕੇ ਬੈਰੀਕੇਡ ਖੋਲਦਾ, ਮੈਂ ਉਰੇ ਤੋਂ ਨੰਗੇ ਪੈਰੀ ਜਾਊਂਗਾ ਸਨਮਾਨ ਕਰਨ ਦਾ।
ਤੁਸੀਂ ਅੰਦਰ ਬੈਠੋਗੇ?
ਮੁੱਖ ਮੰਤਰੀ ਹਰਿਆਣੇ ਸੀ ਐਮ ਦਾ।
ਜੇ ਉਹਨਾਂ ਨੇ ਐਲਾਨ ਕਰਤਾ, ਉਹਨਾਂ ਨੇ ਕਹਿਤਾ ਕਿ ਅਸੀਂ ਖੋਲ ਦਾਂਗੇ, ਫਿਰ ਤੁਸੀਂ ਅੰਦਰ ਬੈਠੋਗੇ ਜਾ ਕੇ?
ਸਾਰੇ ਪੰਜਾਬ ਦੀਆਂ ਜਾਤੀਆਂ ਜਾਣਗੀਆਂ ਉਹਨਾਂ ਦਾ ਸਨਮਾਨ ਕਰਨ, ਸਾਰੇ ਜਾਓਗੇ ਅਸੀਂ।
ਅਸੀਂ ਸਾਰੇ Saini ਭਾਈ, ਅਸੀਂ ਸਾਰੇ ਜਾਉਂਗੇ, ਅਸੀਂ ਦੁਬਾਰਾ ਤੋਂ ਵੀ ਬੁਲਾਉਂਗੇ ਇਹਨਾਂ ਦਾ ਸਨਮਾਨ ਕਰਨ ਵਾਸਤੇ।
ਪਰ ਪਰ ਗੱਲ ਇਹ ਆ ਵੀ ਅਗਰ ਨਹੀਂ ਕਰਦੇ ਤੇ ਫਿਰ ਇਹ ਲਾਲਪੁਰੇ ਤੇ ਜੁੱਤੀਆਂ ਵੱਜਣੀਆਂ ਚਾਹੀਦੀਆਂ ਕਿ ਨਹੀਂ, ਵੀ ਕਿਉਂ ਸਾਡੇ ਹਿੱਕ ਤੇ ਦੀਵੇ ਬਾਲ ਰਿਹਾ?
ਤੁਸੀਂ ਸ਼ਬਦਾਂ ਤੇ ਥੋੜਾ ਕੰਟਰੋਲ ਰੱਖੋ ਕਿਉਂਕਿ ਉਹ ਕਿਸੇ ਸੀਟ ਤੇ ਬੈਠੇ।
ਨਹੀਂ ਨਹੀਂ ਮੇਰੇ ਨਹੀਂ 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 ਮੇਰੀ ਗੱਲ ਸੁਣੋ, ਤੁਸੀਂ ਕਹਿ ਰਹੇ ਹੋ ਨਾ ਵੀ ਬਾਰ-ਬਾਰ ਉਹ ਜਿਹੜੀਆਂ ਗੱਲਾਂ ਕਰ ਰਿਹਾ। ਆਹ ਦੇਖੋ, ਆਹ ਭਾਰਤੀ ਜਨਤਾ ਪਾਰਟੀ ਦਾ ਲੈਟਰ ਪੈਡ ਆ, ਆ ਅਜੇਵੀਰ ਸਿੰਘ ਲਾਲਪੁਰਾ ਵਾ, ਆ ਪਰਮਿਸ਼ਨ ਲੈ ਰਿਹਾ ਪ੍ਰੋਗਰਾਮ ਕਰਾਉਣ ਦੀ, ਤੇ ਫਿਰ ਤੁਸੀਂ ਕਹਿੰਦੇ ਹੋ ਵੀ ਇਹ ਇਹ ਬੀਜੇਪੀ ਇਨਵੋਲਵਡ ਨਹੀਂ ਆ ਪ੍ਰੋਗਰਾਮ 'ਚ। ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਹੋਵੇ, ਪਰਮਿਸ਼ਨਾਂ ਅਰੇਂਜਮੈਂਟ ਦੀਆਂ, ਲੈਟਰ ਪੈਡ ਦੀਆਂ, ਹੈਲੀਕਾਪਟਰ ਦੀਆਂ ਸਾਰੀਆਂ ਇਹ ਲਵੇ। ਲੋਕ ਇਹਨਾਂ ਨੂੰ ਕੋਈ ਜਿੰਨੇ Saini ਸਮਾਜ ਦੇ ਲੋਕ ਆ ਆਪਣੇ ਬੱਚਿਆਂ ਤੇ ਹੱਥ ਰੱਖ ਕੇ ਸਹੁੰ ਖਾ ਕੇ ਕਹਿ ਦੇਣ ਵੀ ਲਾਲਪੁਰੇ ਨੇ ਕਿਹਾ ਨਹੀਂ ਵੀ ਅਸੀਂ ਪ੍ਰੋਗਰਾਮ ਕਰਾਉਣਾ, ਕਿਉਂਕਿ ਲਾਲਪੁਰਾ ਸਾਹਿਬ ਦਾ ਜਿਹੜਾ ਆਧਾਰ ਆ।
ਬਾਈ ਉਹਨਾਂ ਦਾ ਪ੍ਰੋਗਰਾਮ ਇੰਨਾ ਕੁ, ਉਹ ਕਹਿੰਦੇ ਇੱਕ ਕਰੋੜ ਸੈਂਤੀ ਲੱਖ ਦੀ ਇੱਕ ਬੱਸ ਤਿਆਰ ਕੀਤੀ ਗਈ ਆ ਅੱਖਾਂ ਦੇ ਚੈੱਕਅਪ ਦੀ, ਉਹ ਇੱਕ ਸੰਸਥਾ ਨੂੰ ਕੁਲਵੰਤ ਧਾਲੀਵਾਲ ਹੋਰਾਂ ਨੂੰ ਲੋ ਸਮਰਪਿਤ ਕਰਨੀ ਹੈ, ਲੋਕ ਅਰਪਣ ਕਰਨੀ, ਉਹਨਾਂ ਦਾ ਇਹਦੇ ਵਿੱਚ ਇੰਨੀ ਕੁ ਇਨਵੋਲਵਮੈਂਟ ਆ, ਸਮਾਜ ਸੇਵਾ ਦਾ ਕੰਮ ਕਰ ਰਹੇ ਹੋ ਕਹਿੰਦੇ।
ਬਾਈ ਜੀ ਮੈਂ ਤੁਹਾਨੂੰ ਆ ਚਿੱਠੀ ਦਿਖਾਤੀ ਇਨਵੋਲਵਮੈਂਟ ਦੀ। ਮੈਂ ਤੁਹਾਨੂੰ ਇਹ ਕਹਿ ਰਿਹਾ ਬਾਈ ਜੀ, ਅਗਰ ਬੱਸ ਦੇਣੀ ਸੀ ਚੰਡੀਗੜ੍ਹ ਜਾ ਕੇ ਦੇ ਆਂਦੇ, ਹਰਿਆਣੇ ਜਾ ਕੇ ਦੇ ਆਂਦੇ। ਸਾਡੇ ਕਿਸਾਨਾਂ ਨੂੰ ਤਾਂ ਰਸਤਾ ਦਿੱਤਾ ਨਹੀਂ ਜਾ ਰਿਹਾ ਤੇ ਅਸੀਂ ਉਹਨਾਂ ਵਾਸਤੇ ਫੁੱਲ ਵਿਛਾ ਦਈਏ ਮੁੱਖ ਮੰਤਰੀ ਵਾਸਤੇ। ਔਰ ਇਹ ਮੈਂ ਚਲੋ ਮੇਰੇ ਨਾ ਤੁਸੀਂ ਨਾ ਗੱਲ ਨੂੰ ਕਿਸੇ ਹੋਰ ਪਾਸੇ ਨੂੰ ਨਾ ਲੈ ਕੇ ਜਾਓ ਵੀ ਮੈਂ ਆਪਣਾ ਲਾਲਪੁਰਾ ਸਾਡੇ ਨਾਲ ਉਲਟ ਇਲੈਕਸ਼ਨ ਲੜਦੇ ਆ, ਉਹ ਬੀਜੇਪੀ ਦੇ ਆ, ਅਸੀਂ ਕਾਂਗਰਸ ਦੇ ਆ। ਇਹ ਵਿਰੋਧ ਮੇਰਾ ਔਰ ਉਹਨਾਂ ਦਾ ਨਹੀਂ ਆ। ਇਹ ਸਾਰੇ ਜਿਹੜੇ ਬੰਦੇ ਆ ਇਹਨਾਂ ਦੀ ਗੱਲ ਦੀ ਭਾਵਨਾ ਵੀ ਤਾਂ ਕਿਸੇ ਨੇ ਰੱਖਣੀ ਆ ਨਾ। ਬਹੁਤ ਪੰਜਾਬ ਦੇ ਵਿੱਚ, ਰੋਪੜ ਦੇ ਵਿੱਚ, ਪੰਜਾਬ ਚ ਚਲੋ ਰੋਪੜ ਚ ਆ ਰਹੇ ਆ ਉਹ, ਪੰਜਾਬ ਦੇ ਲੋਕਾਂ 'ਚ ਰੋਸ਼ ਨਹੀਂ ਆਊਗਾ ਯਾਰ? ਸਾਡੇ ਜਿਹੜੇ ਉੱਥੇ ਬਾਰਡਰ ਤੇ ਕਿਸਾਨ ਬੈਠੇ ਆ, ਉਹਨਾਂ ਦਾ ਰਸਤਾ ਰੋਕਿਆ ਹੋਇਆ ਤੇ ਰੋਪੜ ਵਾਲੇ ਲੋਕਾਂ ਨੇ ਉਹਨਾਂ ਦਾ ਸਵਾਗਤ ਕਰਤਾ। ਘੱਟੋ ਘੱਟ ਅਸੀਂ ਵੀ ਤਾਂ ਰੋਪੜ ਦੇ ਵਾਸਤੇ ਕਿਤੇ ਜਵਾਬਦੇਹੀ ਆ ਨਾ। ਅਸੀਂ ਇੱਥੋਂ ਦੇ ਇਹ ਜਿਹੜੇ ਲੋਕ ਇੱਥੋਂ ਦੇ ਪਾਵਰ ਆਫ ਅਟਰਨੀਆਂ ਲਈ ਫਿਰਦੇ, ਰਜਿਸਟਰੀਆਂ ਕਰਾਈ ਫਿਰਦੇ ਆ ਵੀ ਇੱਥੋਂ ਦੀ ਜਿਹੜੇ ਇੱਥੇ ਦੇ ਜੰਪਲ ਬਣ ਕੇ ਇੱਥੋਂ ਦੇ ਪਿੱਠ ਦੇ ਲੋਕਾਂ 'ਚ ਛੁਰਾ ਮਾਰ ਰਹੇ ਆ, ਕਲੰਕਿਤ ਕਰ ਰਹੇ ਆ ਉਹਨਾਂ ਨੂੰ, ਰੋਪੜ ਦੇ ਲੋਕਾਂ ਨੂੰ ਕਲੰਕਿਤ ਅਗਰ ਕਰ ਰਿਹਾ ਨਾ ਕੋਈ ਅੱਜ ਤੇ ਉਹ ਇਹ ਲਾਲਪੁਰਾ ਪਰਿਵਾਰ ਕਰਦਾ ਪਿਆ ਵਾ। ਅੱਜ ਤੱਕ ਮੈਂ ਤੁਹਾਨੂੰ ਪੁੱਛ ਲੈਂਦਾ ਵਾਂ, ਪੁਰਾਣਾ ਇਤਿਹਾਸ ਚੱਕ ਲਓ, ਜਦੋਂ ਜਲਿਆਂਵਾਲਾ ਬਾਗ ਦੇ ਵਿੱਚ ਜਦੋਂ ਜਨਰਲ ਡਾਇਰ ਨੇ ਆਪਣਾ ਕੀ ਕਹਿੰਦੇ ਗੋਲੀਆਂ ਚਲਾਈਆਂ ਸੀ ਤੇ ਕਿਹੜੇ ਪਰਿਵਾਰ ਨੇ ਉਹਨਾਂ ਦਾ ਸਨਮਾਨ ਕੀਤਾ ਸੀ? ਲੋਕ ਅੱਜ ਉਹਨਾਂ ਨੂੰ ਜੁੱਤੀਆਂ ਮਾਰਦੇ ਆ। ਇਹ ਵੀ ਉਹੀ ਕਰ ਰਿਹਾ। ਹਰਿਆਣੇ ਦਾ ਸੀਐਮ ਸਾਡੇ ਮੁੰਡਿਆਂ ਤੇ ਅਥਰੂ ਗੈਸ ਦੇ ਗੋਲੇ ਸੁੱਟ ਰਿਹਾ, ਉਹ ਉੱਥੇ ਆਪਣਾ ਕੀ ਕਹਿੰਦੇ ਗੋਲੀਆਂ ਚਲਾ ਰਿਹਾ। ਉਹ ਸ਼ੁਭ ਕਰਨ ਦੇ ਅੱਜ ਤੱਕ ਅਫਸੋਸ ਕਰਨ ਨਹੀਂ ਗਏ। ਅੱਜ ਤੱਕ ਉੱਥੇ ਕਿਸਾਨ ਇੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ ਤੇ ਅਸੀਂ ਉਹਨਾਂ ਦੇ ਫੁੱਲਾਂ ਦੇ ਹਾਰ ਪਾ ਰਹੇ ਆ। ਤੇ ਫਿਰ ਉਸ ਪਰਿਵਾਰ 'ਚ ਜਿਨ੍ਹਾਂ ਨੇ ਜਨਰਲ ਡਾਇਰ ਨੂੰ ਸਨਮਾਨਿਤ ਕੀਤਾ ਔਰ ਇਹਨਾਂ ਨੂੰ ਸਨਮਾਨਿਤ ਕੀਤਾ, ਕੀ ਫਰਕ ਰਹਿ ਗਿਆ? ਅੱਜ ਘੱਟ ਗਿਣਤੀਆਂ ਦਾ ਚੇਅਰਮੈਨ ਆ ਇਹਨਾਂ ਦੇ ਪਰਿਵਾਰ ਚੋਂ ਇਹਨਾਂ ਦੇ ਫਾਦਰ ਸਾਹਿਬ। ਅੱਜ ਮੈਨੂੰ ਦੱਸੋ ਵੀ ਅੱਜ ਤੱਕ ਉਹਨਾਂ ਨੇ ਕਿਹੜੇ ਘੱਟ ਗਿਣਤੀਆਂ ਦੇ ਨਾਲ ਖੜ ਗਏ? ਅੱਜ ਤੱਕ ਐਸਜੀਪੀਸੀ ਦੀ ਗੱਲ ਕਰਦੇ ਆ, ਅੱਜ ਐਮਰਜੈਂਸੀ ਫਿਲਮ ਦੀ ਗੱਲ ਹੋ ਰਹੀ ਆ, ਕੰਗਣਾ ਰਣੌਤ ਦੀ ਗੱਲ ਹੋ ਰਹੀ ਆ, ਦਲਜੀਤ ਦੋਸਾਂਝ ਦੀ ਗੱਲ ਹੋ ਰਹੀ ਆ। ਜਦ ਤੱਕ ਮੁੱਖ ਪ੍ਰਧਾਨ ਮੰਤਰੀ ਦਲਜੀਤ ਨੂੰ ਨਹੀਂ ਮਿਲਿਆ ਸੀਗਾ, ਇਹ ਸਾਰੇ ਉਹਨਾਂ ਨੂੰ ਜੋ ਮਾੜਾ ਚੰਗਾ ਬੋਲਣਾ ਸ਼ੁਰੂ ਕਰਦੇ ਸੀਗੇ ਸਣੇ ਇਹ ਸਾਰੇ ਲੋਕ। ਅਸੀਂ ਤਾਂ ਅੱਜ ਉਹ ਸਾਡਾ ਐਜ਼ ਅ ਐਜ਼ ਅ ਰਾਜਨੀਤਿਕ ਲੋਕਾਂ ਦਾ ਕੀ ਕੰਮ ਹੁੰਦਾ ਵੀ ਜੋ ਲੋਕਾਂ ਦੀ ਆਵਾਜ਼ ਆ ਉਹਨੂੰ ਤੁਹਾਡੇ ਰਾਹੀਂ ਲੋਕਾਂ ਨੂੰ ਕਹੀਏ ਵੀ ਨਹੀਂ ਯਾਰ, ਅਸੀਂ ਤੁਹਾਡੀ ਜਿਹੜਾ ਦੁੱਖ ਦਰਦ ਆ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਆ, ਇਹ ਸਾਡਾ ਫਰਜ਼ ਆ। ਅਸੀਂ ਜਾ ਕੇ ਉੱਥੇ ਕੁਰਸੀਆਂ ਉਹਨਾਂ ਦੀ ਤੋੜੀਆਂ, ਅਸੀਂ ਜਾ ਕੇ ਉਹਨਾਂ ਦਾ ਪੋਸਟਰ ਪਾੜੇ।
ਉਹ ਤਾਂ ਉਹਨਾਂ ਨੇ ਜਵਾਬ ਦਿੱਤਾ, ਸੰਤੋਸ਼ Saini ਸੀਗੇ, ਉਹਨਾਂ ਨੇ ਜਵਾਬ ਦਿੱਤਾ ਸੀ, ਕਹਿੰਦੇ ਜੇ ਪੀਸਫੁਲੀ ਖੜਨਾ ਤੇ ਸਾਈਡ ਤੇ ਖੜ ਜਾਣ ਝੰਡੀਆਂ ਲੈ ਕੇ, ਜੇ ਹੱਲਾ ਗੁੱਲਾ ਕਰਨਗੇ ਫਿਰ ਅਸੀਂ ਵੀ ਤਿਆਰ ਹਾਂ।
ਬਾਈ ਉਹਨਾਂ ਨੇ
ਕਹਿੰਦੇ
ਦੇਖੋ, ਇਹ ਨਾ ਹੱਲਾ ਗੁੱਲਾ ਕਰਨਾ ਜਾਂ ਨਹੀਂ ਕਰਨਾ, ਇਹ ਨਾ ਫਿਰ ਲਲਕਾਰਨ ਵਾਲੀ ਗੱਲ ਹੋ ਜਾਂਦੀ ਆ। ਇੱਥੇ ਕੋਈ ਅਸੀਂ ਕੁਸ਼ਤੀਆਂ ਜਾਂ ਦੰਗਲ ਨਹੀਂ ਲੜਨੇ, ਔਰ ਉਹ ਕਿਹਨਾਂ ਨਾਲ ਲੜੀਏ? ਆਪਣੇ ਭਰਾਵਾਂ ਨਾਲ ਲੜੀਏ ਜਿਹੜੇ ਉੱਥੇ ਕੁਰਸੀਆਂ ਤੇ ਬੈਠੇ ਆ।
ਬਾਈ ਜੀ ਇੱਕ ਗੱਲ ਨਹੀਂ ਨਹੀਂ ਉਹ ਵੀ ਤਾਂ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਤੁਸੀਂ ਅੱਜ ਵਿਰੋਧ ਕਿਸਾਨਾਂ ਦੇ ਕਰਕੇ ਆ ਗਏ, ਜਦੋਂ ਚੁਰਾਸੀ ਦੇ ਵਿੱਚ ਟੈਂਕਾਂ ਤੋਪਾਂ ਦੇ ਨਾਲ ਕਾਂਗਰਸ ਨੇ ਸਾਰਾ ਕੀਤਾ ਸੀ, ਤੁਹਾਡੀਆਂ ਲੋਕਾਂ ਨੇ ਕਿਹੜਾ ਤੁਸੀਂ ਉੱਥੇ ਕਾਂਗਰਸ ਨੂੰ ਬਾਏ ਬਾਏ ਕਰਤਾ ਸੀ ਵੀ ਅਸੀਂ ਬਾਈਕਾਟ ਕਰਦੇ, ਆਪਣੇ ਲੋਕਾਂ ਨੇ ਲੜੀ ਆ ਉਦੋਂ ਵੀ ਤਾਂ ਜੀ ਇਲੈਕਸ਼ਨ।
ਅਗਰ ਬਾਈ ਜੀ ਇੱਕ ਮੇਰੀ ਗੱਲ ਸੁਣੋ, ਅੱਜ ਮੈਂ ਮੇਰੀ ਮੇਰਾ ਜਨਮ ਚੁਰਾਸੀ ਦਾ ਵਾ ਤੇ ਹੁਣ ਮੈਂ ਜੰਮਦੇ ਸਾਰ ਉਦੋਂ ਹੀ ਬਾਏ ਬਾਏ ਕਰ ਦਿੰਦਾ?
ਹਾਂਜੀ ਹਾਂ,
ਮੈਂ ਤਾਂ ਅੱਜ ਮੈਂ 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 ਉਦੋਂ ਹੀ ਕਰ ਦਿੰਦਾ ਵੀ ਮੈਂ ਮੈਨੂੰ ਤਾਂ ਇਹ ਨਹੀਂ ਪਤਾ ਸੀ।
ਤੁਸੀਂ ਤਾਂ ਨਹੀਂ ਕਰ ਦਿੰਦੇ ਤੁਹਾਡੇ ਤੇ।
ਨਹੀਂ ਨਹੀਂ, ਫਿਰ ਮੈਂ ਮੇਰੇ ਤੋਂ ਸਵਾਲ ਪੁੱਛ ਰਹੇ ਹੋ, ਜਦੋਂ ਮੈਂ ਜੰਮਿਆ ਸੀਗਾ ਤੇ ਮੈਂ ਉਦੋਂ, ਅੱਜ ਮੈਂ ਕਾਂਗਰਸ ਪਾਰਟੀ 'ਚ ਖੜ ਕੇ ਹਿੰਮਤ ਰੱਖਦਾ ਆਪਣੀ ਪਾਰਟੀ 'ਚ ਕਹਿਣ ਦੀ ਵੀ ਜੇ ਚੁਰਾਸੀ 'ਚ ਜਿਨ੍ਹਾਂ ਨੇ ਜੋ ਕੀਤਾ ਗਲਤ ਕੀਤਾ, ਉਹਨਾਂ ਨੂੰ ਸਜ਼ਾਵਾਂ ਦਿਓ, ਉਹਨਾਂ ਨੂੰ ਫਾਂਸੀ ਲਾਓ।
ਹੂੰ
ਇਹਨਾਂ 'ਚ ਦਮ ਹੈਗਾ ਇਹ ਕਹਿਣ ਦਾ ਅੱਜ ਸਟੇਜ ਤੇ ਵੀ ਨਿਆਬ ਸਿੰਘ Saini ਤੁਸੀਂ ਸ਼ੁਭ ਕਰਨ ਦੇ ਨਾਲ ਗਲਤ ਕੀਤਾ, ਤੁਸੀਂ ਸਾਡੇ ਕਿਸਾਨਾਂ ਦਾ ਰਾਹ ਰੋਕਿਆ, ਤੁਸੀਂ ਗਲਤ ਕੀਤਾ।
ਕੀ ਪਤਾ ਕਹਿੰਦੇ ਹੋਣ ਅੰਦਰ ਖਾਤੇ।
ਜੇ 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 ਕਹਿ ਦੇਣ ਤੇ ਬਾਈ ਜੀ ਤੁਸੀਂ ਵੀ ਸ਼ਲਾਘਾ ਕਰ ਦਿਓ।
ਰਸਤਾ ਖਲਾਉਂਗੇ ਜੀ, ਰਸਤਾ ਖਲਾਉਂਗੇ, ਰਸਤਾ ਖਲਾਉਂਗੇ, ਜੇ ਰਸਤਾ ਖਲਾਉਂਦੇ ਆ।
ਜੇ ਜੇ ਤਾਂ ਮੈਂ ਜੇ ਤਾਂ ਬਹੁਤ ਕੁਛ ਆ। ਗੱਲ ਇਹ ਆ ਵੀ ਜਿਹੜੇ ਪਾਵਰ 'ਚ ਲੋਕ ਆ ਉਹਨਾਂ ਨੂੰ ਅੱਜ ਪੁੱਛੋ ਜਾ ਕੇ ਉੱਥੇ ਵੀ ਤੁਸੀਂ ਅੱਜ ਇੱਥੇ ਇਹਨੂੰ ਬੁਲਾ ਰਹੇ ਹੋ, ਸਨਮਾਨ ਕਾਹਦਾ ਕਰ ਰਹੇ ਹੋ? ਸਨਮਾਨ ਉਹ ਕਰ ਰਹੇ ਆ ਆਪਣੀ ਰਾਜਨੀਤੀ ਚਮਕਾਉਣ ਦਾ। ਅਗਰ ਇੰਨਾ ਹੀ ਬੱਸ ਦੇਣੀ ਸੀ ਤਾਂ ਜਾ ਕੇ ਚੰਡੀਗੜ੍ਹ ਇੱਥੋਂ ਚਾਲੀ ਕਿਲੋਮੀਟਰ ਦੂਰ ਆ।
ਪਰ ਕਿਸਾਨ ਅੱਜ ਸੜਕਾਂ ਤੇ ਆ ਬਾਈ ਜੀ, ਉਹ ਕਹਿੰਦੇ ਤੁਹਾਡੀਆਂ ਹੀ ਸਰਕਾਰਾਂ ਸੀ, ਤੁਹਾਡੀ ਉਹ ਦੇਣ ਆ, ਕਾਂਗਰਸ ਤੇ ਅਕਾਲੀਆਂ ਦੇ ਪਾਏ ਹੋਏ ਪੁਆੜੇ ਨੇ ਜੀ ਇਹ ਕਾਨੂੰਨ ਬਣਾਉਣ ਦੇ ਵਿੱਚ ਸਾਰੇ ਸਾਈਨ ਹੋਏ ਪਏ ਬਾਈ ਜੀ।
ਅੱਜ ਥਲੀ ਬਾਈ, ਮੈਂ ਫਿਰ ਥਲੀ ਬਾਈ, ਜਿਨ੍ਹਾਂ ਨੇ ਸਾਈਨ ਕੀਤੇ, ਜਿਨ੍ਹਾਂ ਦਾ ਜੋ ਕੁਝ ਕੀਤਾ, ਉਹਨਾਂ ਨੂੰ ਉਸ ਤਰੀਕੇ ਦਾ ਵਿਰੋਧ ਹੁੰਦਾ ਨਾ, ਉਹਨਾਂ ਨੂੰ ਮਿਲਦਾ। ਅੱਜ ਇਸ ਵਿਰੋਧ ਦੇ ਨਾਲ ਆ ਬਾਕੀ ਸਾਈਨ, ਮਤਲਬ ਅੱਜ ਜਿਨ੍ਹਾਂ ਨੇ ਸਾਈਨ ਕੀਤਾ ਜਾਂ ਸਾਡੀ ਪਾਰਟੀ 'ਚ ਪਹਿਲੋਂ ਕਿਸੇ ਨੇ ਗਲਤੀ ਕੀਤੀ, ਮਤਲਬ ਸਾਡੇ ਕੋਲ ਅੱਜ ਹੱਕ ਨਹੀਂ ਆ ਨਾਇਬ ਸਿੰਘ ਨੂੰ ਅਸੀਂ ਰੌਲਾ ਪਾ ਕੇ ਰੋਕਣ ਦਾ। ਅੱਜ ਕੌਣ ਰੋਕ ਰਿਹਾ ਮੈਨੂੰ ਦੱਸੋ? ਹੈ ਆਮ ਆਦਮੀ ਪਾਰਟੀ ਇੱਥੇ ਕਿਤੇ ਖੜੀ? ਮੁੱਖ ਮੰਤਰੀ ਆਇਆ ਹੋਵੇ ਹਰਿਆਣੇ ਦਾ ਤੇ ਇਹ ਸਾਰੇ ਇਲੈਕਸ਼ਨਾਂ 'ਚ ਉੱਥੇ ਦਿੱਲੀ ਭੱਜੇ ਹੋਏ ਆ। ਹੈ ਕੋਈ ਇੱਥੇ ਆਪਣਾ ਕੀ ਕਹਿੰਦਾ ਕਿਸੇ ਹੋਰ ਵਿਰੋਧੀ ਧਿਰ ਤੋਂ, ਅਕਾਲੀ ਦਲ 'ਚੋਂ ਜਾਂ ਕਿਸੇ ਹੋਰ ਧਿਰਾਂ 'ਚੋਂ ਇੱਥੇ ਖੜਾ? ਅੱਜ ਅਸੀਂ ਉਹ ਨੌਜਵਾਨ ਸਾਥੀ ਔਰ ਇਹ ਕੁਝ ਬਜ਼ੁਰਗ ਹੀ ਖੜੇ ਆ ਨਾ ਇੱਥੇ ਇਸ ਵਿਰੋਧ ਕਰਦੇ ਹੋਏ ਵੀ ਰੋਪੜ ਦੇ ਵਿੱਚ ਆਏ ਸੀ। ਇਹ ਨਾ ਸੋਚ ਲੈ ਵੀ ਰੋਪੜ ਦੇ ਲੋਕਾਂ ਦਾ ਜਿਹੜਾ ਖੂਨ ਆ ਉਹ ਪਾਣੀ ਹੋ ਚੁੱਕਾ ਵਾ। ਅਸੀਂ ਅੱਜ ਵੀ ਜਾਗਦੇ ਆ। ਅਸੀਂ ਉਹ ਲੋਕ ਆ ਜਿਹੜੇ ਭਾਵੇਂ ਭਾਵੇਂ ਅਸੀਂ ਜਿੰਨੇ ਮਰਜ਼ੀ ਆ, ਲੇਕਿਨ ਜਿੱਥੇ ਸਹੀ ਆ ਉੱਥੇ ਸਹੀ ਕਰਾਂਗੇ, ਜਿੱਥੇ ਗਲਤ ਆ ਉੱਥੇ ਗਲਤ ਗੱਲ ਕਰਾਂਗੇ। ਜਿੱਥੇ ਮੇਰਾ ਮਤਲਬ ਜਿੱਥੇ ਸਹੀ ਆ ਉੱਥੇ ਸਹੀ ਗੱਲ ਕਰਾਂਗੇ, ਜਿੱਥੇ ਗਲਤ ਆ ਉਹਨੂੰ ਗਲਤ ਨੂੰ ਗਲਤ ਕਵਾਂਗੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਵਾਂ ਵੀ ਇਸ ਸਾਰੀ ਗੱਲ ਦੇ ਵਿੱਚ
ਗਲਤ ਗੱਲ ਨਾ ਕਰਦੇ ਆ, ਗਲਤ ਗੱਲ ਤਾਂ ਨਹੀਂ ਕਰ ਰਹੇ ਤੁਸੀਂ।
ਗਲਤ ਕਿਹੜੀ ਗੱਲ ਕਰੋਗੇ?
ਨਹੀਂ ਨਹੀਂ ਮੈਂ ਉਹੀ ਕਹਿ ਰਿਹਾ ਨਾ, ਜਿੱਥੇ ਗਲਤ ਆ ਉੱਥੇ ਗਲਤ ਨੂੰ ਗਲਤ ਕਵਾਂਗੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਇਹ ਜਿਹੜੀ ਜੋ ਵੀ ਰਾਜਨੀਤੀ ਆ, ਇਹ ਸਾਰੀ ਰਾਜਨੀਤੀ ਦੇ ਵਿੱਚੋਂ ਇੱਕ ਚੀਜ਼ ਆਪਾਂ ਨੂੰ ਸਮਝ ਜਾਣੀ ਚਾਹੀਦੀ ਆ ਵੀ ਜਿੱਥੇ ਆਪਾਂ ਖੜਨਾ ਵਾ, ਅਸੀਂ ਕਿਸ ਮੁੱਦੇ ਤੇ ਖੜਨਾ, ਕਿਸ ਮਸਲੇ ਵਾਸਤੇ ਖੜਨਾ। ਠੀਕ ਆ, ਰੋਜ਼ ਦੇ ਮੁੱਦੇ ਆ ਤੂੰ ਤੂੰ ਮੈਂ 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 ਉਹਨਾਂ ਨਾਲ ਤੂੰ ਤੂੰ ਮੈਂ ਮੈਂ ਚ ਨਹੀਂ ਪੈਣਾ ਚਾਹੁੰਦਾ, ਮੈਂ ਉਹਨਾਂ ਨਾਲ ਉਸ ਮਸਲੇ 'ਚ ਨਹੀਂ ਪੈਣਾ ਚਾਹੁੰਦਾ। ਸੋ ਇਹ ਇਹ ਗੱਲ ਆ।
ਉਹ ਤਾਂ ਕਹਿੰਦੇ ਜੀ ਵੀ ਕਿਸਾਨਾਂ ਦੇ ਮੂਹਰੇ ਬਰਿੰਦਰ ਢਿੱਲੋਂ ਤਾਂ ਨਹੀਂ ਜਾ ਕੇ ਖੜਿਆ, ਉੱਥੇ ਕਿਸਾਨ ਖੜੇ ਸੀ, ਇਹਨਾਂ ਨੂੰ ਆਪਣਾ ਬਰਿੰਦਰ ਢਿੱਲੋਂ ਹੋਰਾਂ ਨੂੰ, ਉਹ ਕਹਿੰਦੇ ਬਰਿੰਦਰ ਢਿੱਲੋਂ ਹੋਰਾਂ ਨੂੰ ਆਪਣਾ ਡਰ ਸੀ ਵੀ ਕਿਤੇ ਕਿਸਾਨ ਮੇਰਾ ਵਿਰੋਧ ਨਾ ਕਰ ਦੇਣ, ਕਿਸਾਨਾਂ ਦੇ ਨਾਲ ਜਾ ਕੇ ਖੜਦੇ ਫਿਰ।
ਬਾਈ ਜੀ, ਅਗਰ ਅਸੀਂ ਕਿਸਾਨਾਂ ਨਾਲ ਖੜਦੇ, ਇਹਨਾਂ ਨੇ ਕਿਸਾਨਾਂ ਨੂੰ ਕਾਂਗਰਸੀ ਦੱਸ ਦੇਣਾ ਸੀ।
ਇਹਨਾਂ ਨੇ ਕਹਿਣਾ ਤਾਂ ਸਾਰੇ ਕਾਂਗਰਸੀ ਬੰਦੇ ਆਏ ਵੇ, ਕੋਈ ਕਿਸਾਨ ਨਹੀਂ ਹੈਗਾ, ਕੋਈ ਕਿਸਾਨ ਜਥੇਬੰਦੀ ਨਹੀਂ ਆਈ ਉੱਤੇ।
ਇਹਨਾਂ ਨੇ ਇਹਨਾਂ ਨੇ ਕਹਿਣਾ ਸੀਗਾ ਵੀ ਅਸੀਂ ਅਸੀਂ ਇੱਥੇ ਕੋਈ ਕਿਸਾਨ ਜਥੇਬੰਦੀ ਨਹੀਂ ਆਈ। ਅਸੀਂ ਦੱਸਣਾ ਚਾਹੁੰਦੇ ਸੀ ਵੀ ਜਿਹੜੀਆਂ ਜਥੇਬੰਦੀਆਂ ਜਾਗਦੀਆਂ ਪਈਆਂ ਵਾ, ਜਿਨ੍ਹਾਂ ਦੇ ਜ਼ਮੀਰ ਜਾਗਦੇ ਆ, ਉਹਨਾਂ ਨੇ ਇਹ ਗੱਲ ਕੀਤੀ ਸੀਗੀ।
ਠੀਕ ਠੀਕ ਹੈ।
ਸੋ ਬਹੁਤ ਸ਼ੁਕਰੀਆ।
ਤਾਂ ਬਰਿੰਦਰ ਢਿੱਲੋਂ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਇਹਨਾਂ ਦੇ ਨਾਲ।
ਸੋ ਬਰਿੰਦਰ ਢਿੱਲੋਂ ਨੇ।
ਜਿਸ ਤਰੀਕੇ ਦਾ ਮਾਹੌਲ ਜਿਹੜਾ ਇੱਥੇ ਬਣਿਆ ਸੀਗਾ, ਕਹਿੰਦੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ Saini ਦਾ ਵਿਰੋਧ ਕਰਨਾ ਕਿਸੇ ਇੱਕ ਬੰਦੇ ਦਾ ਨਹੀਂ। ਜਿਸ ਤਰੀਕੇ ਦੀ ਤਸਵੀਰ ਸੀਗੀ ਤਾਂ ਇਹਨਾਂ ਨੇ ਨਿਸ਼ਾਨੇ ਸਾਧੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਬਣਦੀ ਹੈ ਇਸ ਤੋਂ ਬਾਅਦ, ਕਿਉਂਕਿ ਪਹਿਲਾਂ ਵੀ ਕਈ ਇਸ ਤਰੀਕੇ ਦੀਆਂ ਤਸਵੀਰਾਂ ਬਣ ਚੁੱਕੀਆਂ ਨੇ ਤੇ ਅੱਗੇ ਦੇਖਣਾ ਹੈਗਾ ਕੀ ਮਾਹੌਲ ਕ੍ਰੀਏਟ ਹੁੰਦਾ।